ਜੇ ਗੱਲ ਕਰੀਏ ਸਾਈਬਰ ਠੱਗੀਆਂ ਦੀ, ਆਨਲਾਈਨ ਠੱਗੀਆਂ, ਜਾਣੀ ਜੋ ਤੁਹਾਡੇ ਨਾਲ ਬਿਨਾਂ ਕਿਸੇ ਜਾਣ ਪਛਾਣ ਤੋਂ ਰਾਬਤਾ ਕਾਇਮ ਕਰਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਠੱਗ ਲੈਂਦੇ ਆ, ਹਨੀ ਟਰੈਪ ਮਾਮਲੇ, ਐਦਾਂ ਦੀਆਂ ਠੱਗੀਆਂ ਦੇ ਜੋ ਮਾਮਲੇ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲਦੇ ਨੇ। ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਤੇ, ਮੀਡੀਆ ਤੇ ਆਪਾਂ ਇਹੋ ਜਿਹੀਆਂ ਠੱਗੀਆਂ ਦੀਆਂ ਘਟਨਾਵਾਂ ਬਹੁਤ ਸੁਣਦੇ ਹਾਂ, ਪਰ ਹਰ ਇੱਕ ਬੰਦਾ ਇਸ ਉੱਤੇ ਅਮਲ ਨਹੀਂ ਕਰਦਾ। ਸਾਡੇ ਚੈਨਲ ਵੱਲੋਂ ਵੀ ਸਮੇਂ-ਸਮੇਂ ਤੇ ਤੁਹਾਨੂੰ ਇਹੋ ਜਿਹੀਆਂ ਘਟਨਾਵਾਂ ਤੋਂ ਜਾਣੂ ਕਰਵਾਇਆ ਜਾਂਦਾ ਹੈ ਕਿ ਇੱਥੇ ਇਸ ਤਰ੍ਹਾਂ ਠੱਗੀ ਵੱਜ ਗਈ, ਇੱਥੇ ਇਸ ਤਰ੍ਹਾਂ ਠੱਗੀ ਵੱਜ ਗਈ। ਪਰ ਮੈਨੂੰ ਲੱਗਦਾ ਕਿ ਇਨਸਾਨ ਇਹ ਸੋਚਦਾ ਹੈ ਕਿ ਮੇਰੇ ਨਾਲ ਇਦਾਂ ਨਹੀਂ ਹੋ ਸਕਦਾ, ਮੈਂ ਬੜਾ ਸਿਆਣਾ, ਪਰ ਪਤਾ ਉਦੋਂ ਲੱਗਦਾ ਹੈ ਜਦੋਂ ਅਗਲਾ ਮਾਂਜ ਕੇ ਧਰ ਦਿੰਦਾ ਹੈ। ਇਹ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੋਇਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੇਰਠ ਦਾ ਥਾਣਾ ਪਰਤਾਪੁਰ, ਉਸ ਦਾ ਪਿੰਡ ਕਾਸ਼ੀ, ਇੱਥੋਂ ਦਾ ਰਹਿਣ ਵਾਲਾ ਇੱਕ ਚੌਵੀ ਪੱਚੀ ਸਾਲਾਂ ਦਾ ਮੁੰਡਾ। ਗੱਲ ਹੈ ਅਗਸਤ ਦੋ ਹਜ਼ਾਰ ਚੌਵੀ ਦੀ। ਤਾਂ ਉਹ ਮੋਬਾਈਲ ਤੇ ਕੁਝ ਦੇਖ ਰਿਹਾ ਸੀ, ਦੇਖਦੇ ਦੇਖਦੇ ਉਸ ਨੂੰ ਇੱਕ ਕਾਲ ਆਉਂਦੀ ਹੈ। ਤਾਂ ਜਦੋਂ ਉਹ ਕਾਲ ਰਿਸੀਵ ਕਰਦਾ ਹੈ ਤਾਂ ਅੱਗੋਂ ਇੱਕ ਕੁੜੀ ਬੋਲਦੀ ਹੈ। ਕੁੜੀ ਜਦੋਂ ਇਸ ਦੀ ਆਵਾਜ਼ ਸੁਣਦੀ ਹੈ ਤਾਂ ਉਹ ਕਹਿੰਦੀ ਹੈ ਕਿ ਸੌਰੀ, ਮੈਨੂੰ ਲੱਗਦਾ ਕਿ ਇਹ ਜੋ ਮੇਰਾ ਫੋਨ ਸੀ ਗਲਤ ਲੱਗ ਗਿਆ, ਇਸ ਲਈ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ। ਤਾਂ ਇਹ ਮੁੰਡੇ ਨੇ ਕਿਹਾ ਕਿ ਕੋਈ ਗੱਲ ਨਹੀਂ, ਹੋ ਜਾਂਦਾ, ਕਈ ਵਾਰ ਆਪਾਂ ਤੋਂ ਰੋਂਗ ਨੰਬਰ ਲੱਗ ਜਾਂਦਾ ਹੈ। ਉਸ ਤੋਂ ਬਾਅਦ ਉਹ ਕੁੜੀ ਇਸ ਮੁੰਡੇ ਨੂੰ ਪੁੱਛਦੀ ਹੈ ਕਿ ਤੁਸੀਂ ਕਿੱਥੋਂ ਬੋਲਦੇ ਹੋ? ਤਾਂ ਮੁੰਡਾ ਕਹਿੰਦਾ ਕਿ ਮੈਂ ਮੇਰਠ ਤੋਂ ਬੋਲਦਾ ਹਾਂ। ਤੇ ਮੁੰਡਾ ਵੀ ਉਸ ਕੁੜੀ ਨੂੰ ਪੁੱਛਦਾ ਕਿ ਤੁਸੀਂ ਫੋਨ ਕਿੱਥੇ ਲਾਇਆ ਸੀ? ਤਾਂ ਕੁੜੀ ਨੇ ਕਿਹਾ ਕਿ ਸੌਰੀ, ਮੈਂ ਤਾਂ ਫੋਨ ਦਿੱਲੀ ਲਾਇਆ ਸੀ। ਤੇ ਮੁੰਡੇ ਨੇ ਵੀ ਕੁੜੀ ਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਬੋਲਦੇ ਹੋ? ਤਾਂ ਕੁੜੀ ਨੇ ਕਿਹਾ ਕਿ ਮੈਂ ਵੀ ਦਿੱਲੀ ਤੋਂ ਬੋਲਦੀ ਹਾਂ। ਜਾਣੀ ਉਹ ਅਨਨੋਨ ਕਾਲ ਦੇ ਆਉਣ ਤੋਂ ਬਾਅਦ ਇਹ ਇੱਕ ਦੂਜੇ ਨਾਲ ਗੱਲਾਂ ਮਾਰਨ ਲੱਗ ਜਾਂਦੇ ਨੇ। ਉਸ ਤੋਂ ਬਾਅਦ ਕੁੜੀ ਮੁੰਡੇ ਨੂੰ ਕਹਿੰਦੀ ਹੈ ਕਿ ਤੁਹਾਡਾ ਸੁਭਾਅ ਬੜਾ ਅੱਛਾ, ਨਹੀਂ ਤਾਂ ਜਦੋਂ ਲੋਕਾਂ ਨੂੰ ਕਿਤੇ ਰੋਂਗ ਨੰਬਰ ਤੋਂ ਕਾਲ ਆ ਜਾਂਦੀ ਹੈ ਤਾਂ ਉਹ ਡਿਸਟਰਬ ਹੋ ਜਾਂਦੇ ਨੇ ਤੇ ਕਈ ਵਾਰ ਤਾਂ ਉਹ ਗਾਲਾਂ ਵੀ ਕੱਢਣ ਲੱਗ ਜਾਂਦੇ ਨੇ ਜਾਂ ਰੂਡ ਬੋਲਦੇ ਨੇ, ਪਰ ਤੁਸੀਂ ਬੜੇ ਅੱਛੇ ਸੁਭਾਅ ਦੇ ਹੋ, ਤੁਹਾਨੂੰ ਫੋਨ ਆ ਗਿਆ, ਤੁਸੀਂ ਡਿਸਟਰਬ ਵੀ ਹੋ ਗਏ, ਪਰ ਤੁਸੀਂ ਬੜੀ ਅੱਛੀ ਤਰ੍ਹਾਂ ਮੇਰੇ ਨਾਲ ਗੱਲ ਕਰ ਰਹੇ ਹੋ। ਤਾਂ ਮੁੰਡੇ ਨੇ ਕਿਹਾ ਕਿ ਕੋਈ ਗੱਲ ਨਹੀਂ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ। ਜਾਣੀ ਐਦਾਂ ਦੀਆਂ ਇਹਨਾਂ ਦੀਆਂ ਗੱਲਾਂ ਹੋਣ ਲੱਗਦੀਆਂ। ਉਸ ਤੋਂ ਬਾਅਦ ਗੱਲ ਅੱਗੇ ਤੁਰਦੀ ਹੈ।
ਤਾਂ ਮੁੰਡਾ ਕੁੜੀ ਨੂੰ ਪੁੱਛਦਾ ਕਿ ਤੁਹਾਡਾ ਨਾਂ ਕੀ ਆ? ਤਾਂ ਕੁੜੀ ਨੇ ਕਿਹਾ ਕਿ ਮੇਰਾ ਨਾਂ ਸ਼ਾਲੂ ਸ਼ਰਮਾ ਗਾ। ਤਾਂ ਹੁਣ ਕੁੜੀ ਵੀ ਮੁੰਡੇ ਤੋਂ ਨਾਂ ਪੁੱਛਦੀ ਹੈ, ਮੁੰਡਾ ਵੀ ਆਪਣਾ ਨਾਂ ਦੱਸਦਾ ਹੈ। ਕੁੜੀ ਤੋਂ ਮੁੰਡਾ ਪੁੱਛਦਾ ਕਿ ਤੁਸੀਂ ਕੀ ਕਰਦੇ ਹੋ? ਤਾਂ ਕੁੜੀ ਨੇ ਕਿਹਾ ਕਿ ਮੈਂ ਸੈਕੰਡ ਈਅਰ ਦੇ ਵਿੱਚ ਪੜ੍ਹਦੀ ਹਾਂ, ਮੇਰੀ ਪੜ੍ਹਾਈ ਚੱਲ ਰਹੀ ਹੈ। ਤੇ ਜਦੋਂ ਕੁੜੀ ਨੇ ਮੁੰਡੇ ਨੂੰ ਪੁੱਛਿਆ ਕਿ ਤੁਸੀਂ ਕੀ ਕਰਦੇ ਹੋ, ਤਾਂ ਉਸ ਨੇ ਕਿਹਾ ਕਿ ਮੈਂ ਇੱਕ ਐਗਜ਼ਾਮ ਦੀ ਤਿਆਰੀ ਕਰ ਰਿਹਾ, ਦੋ ਹਜ਼ਾਰ ਪੱਚੀ 'ਚ ਮੈਨੂੰ ਸਰਕਾਰੀ ਨੌਕਰੀ ਮਿਲ ਜਾਏਗੀ ਤੇ ਹੁਣ ਵੀ ਮੈਂ ਇੱਕ ਬਿਜ਼ਨਸ ਕਰ ਰਿਹਾ ਜਿਸ ਵਿੱਚ ਮੈਂ ਪੈਸੇ ਵੀ ਕਮਾ ਰਿਹਾ। ਤਾਂ ਕੁੜੀ ਨੇ ਉਸ ਨੂੰ ਕਿਹਾ ਕਿ ਫਿਰ ਤਾਂ ਬੜਾ ਵਧੀਆ, ਤੁਸੀਂ ਇੰਨੀ ਛੋਟੀ ਉਮਰ ਦੇ ਵਿੱਚ ਕਮਾਈ ਕਰ ਰਹੇ ਹੋ ਤੇ ਮੈਂ ਬੇਕਾਰ ਬੈਠੀ ਹਾਂ, ਮੈਂ ਸਿਰਫ ਪੜ੍ਹ ਰਹੀ ਹਾਂ। ਤਾਂ ਮੁੰਡੇ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਕਮਾਈ ਵੀ ਕਰਨ ਲੱਗ ਜਾਓਗੇ। ਜਾਣੀ ਇੱਕ ਰੋਂਗ ਨੰਬਰ ਤੋਂ ਬਾਅਦ ਤਕਰੀਬਨ ਅੱਧਾ ਘੰਟਾ ਉਹਨਾਂ ਦੀਆਂ ਇਹੋ ਜਿਹੀਆਂ ਗੱਲਾਂ ਚੱਲਦੀਆਂ ਨੇ। ਉਸ ਤੋਂ ਬਾਅਦ ਉਹ ਫੋਨ ਕੱਟ ਜਾਂਦੇ ਨੇ। ਪਰ ਮੁੰਡੇ ਦੇ ਦਿਮਾਗ ਦੇ ਵਿੱਚ ਉਹ ਕੁੜੀ ਦੀ ਆਵਾਜ਼ ਘੁੰਮ ਰਹੀ ਸੀ। ਉਹ ਸੋਚ ਰਿਹਾ ਸੀ ਕਿ ਕਿੰਨਾ ਮਿੱਠਾ ਬੋਲਦੀ ਸੀ, ਜੇ ਇਸ ਕੁੜੀ ਨਾਲ ਮੇਰੀ ਦੋਸਤੀ ਹੋ ਜਾਵੇ। ਜਾਣੀ ਸਾਰੀ ਦਿਹਾੜੀ ਉਸ ਤੋਂ ਬਾਅਦ ਉਸ ਦੇ ਦਿਮਾਗ ਦੇ ਵਿੱਚ ਉਹ ਕੁੜੀ ਚੱਲ ਰਹੀ ਸੀ। ਸ਼ਾਮ ਨੂੰ ਜਦੋਂ ਇਹ ਮੁੰਡਾ ਰੋਟੀ ਖਾ ਕੇ, ਰਾਤ ਦਾ ਸਮਾਂ ਹੋ ਜਾਂਦਾ, ਰੋਟੀ ਖਾਣ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਜਦੋਂ ਇਹ ਆਪਣੇ ਕਮਰੇ ਦੇ ਵਿੱਚ ਜਾਂਦਾ ਹੈ ਤਾਂ ਇਸ ਦੇ WhatsApp ਦੇ ਉੱਤੇ ਇੱਕ ਮੈਸੇਜ ਆਉਂਦਾ ਹੈ ਹੈਲੋ ਦਾ। ਤੇ ਜਦੋਂ ਇਹ ਉਸ ਮੈਸੇਜ ਨੂੰ ਦੇਖਦਾ ਹੈ ਤਾਂ ਇਸ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ, ਕਿਉਂਕਿ ਇਹ ਮੈਸੇਜ ਉਹੀ ਕੁੜੀ ਦਾ ਸੀ ਜਿਸ ਬਾਰੇ ਇਹ ਮੁੰਡਾ ਸਾਰੀ ਦਿਹਾੜੀ ਦਾ ਸੋਚੀ ਜਾਂਦਾ ਸੀ। ਫੋਨ ਆਉਣ ਤੋਂ ਬਾਅਦ ਇਸ ਨੂੰ ਬੜੀ ਖੁਸ਼ੀ ਹੁੰਦੀ ਹੈ ਤੇ ਇਹ ਉਸ ਨਾਲ ਮੈਸੇਜ ਤੇ ਗੱਲ ਕਰਦਾ ਤੇ ਕਹਿੰਦਾ ਕਿ ਮੈਂ ਤੁਹਾਡੇ ਬਾਰੇ ਸੋਚਦਾ ਸੀ, ਤੁਸੀਂ ਬੜੇ ਅੱਛੇ ਹੋ, ਤੁਸੀਂ ਬੜੀਆਂ ਅੱਛੀਆਂ ਗੱਲਾਂ ਕਰਦੇ ਹੋ। ਪਰ ਉਹ ਕੁੜੀ ਵੀ ਮੁੰਡੇ ਨੂੰ ਕਹਿ ਰਹੀ ਸੀ ਕਿ ਤੁਸੀਂ ਬੜੇ ਅੱਛੇ ਇਨਸਾਨ ਹੋ, ਤੁਹਾਡਾ ਵੀ ਕੋਈ ਜਵਾਬ ਨਹੀਂ, ਮੈਨੂੰ ਤੁਹਾਡੇ ਨਾਲ ਗੱਲ ਕਰਕੇ ਬੜਾ ਅੱਛਾ ਲੱਗਿਆ, ਇਸ ਲਈ ਹੀ ਮੈਂ ਸੋਚਿਆ ਕਿ ਤੁਹਾਡੇ ਨਾਲ ਮੈਂ ਮੈਸੇਜ ਤੇ ਗੱਲ ਕਰਾਂ। ਜਾਣੀ ਐਦਾਂ ਦੀਆਂ ਗੱਲਾਂ ਬਾਤਾਂ ਉਹਨਾਂ ਦੀਆਂ ਮੈਸੇਜ ਤੇ ਚੱਲ ਪੈਂਦੀਆਂ ਨੇ। ਮੈਸੇਜ ਕਰਦੇ ਕਰਦੇ ਉਹਨਾਂ ਨੂੰ ਤਕਰੀਬਨ ਰਾਤ ਦੇ ਬਾਰਾਂ ਵੱਜ ਜਾਂਦੇ ਆ। ਉਸ ਤੋਂ ਬਾਅਦ ਉਹ ਇੱਕ ਦੂਜੇ ਨੂੰ ਫੋਨ ਵੀ ਕਰ ਲੈਂਦੇ ਆ। ਹੁਣ ਗੱਲ ਕਾਲ ਤੇ ਹੋਣ ਲੱਗ ਗਈ ਸੀ, ਪਹਿਲਾਂ ਮੈਸੇਜ ਚੱਲਦੇ ਆ ਤੇ ਹੁਣ ਕਾਲ ਹੋ ਗਈ ਸੀ। ਹੁਣ ਉਹ ਗੱਲਾਂ ਕਰਦੇ ਆ, ਕਾਫੀ ਰਾਤ ਲੰਘ ਜਾਂਦੀ ਆ। ਉਸ ਤੋਂ ਬਾਅਦ ਫੋਨ ਕੱਟ ਦਿੰਦੇ ਨੇ। ਪਰ ਇਹ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ, ਹੁਣ ਰੋਜ਼ਾਨਾ ਉਹਨਾਂ ਦੀਆਂ ਗੱਲਾਂ ਹੁੰਦੀਆਂ ਨੇ। ਇੱਕ ਦਿਨ ਲੰਘਦਾ ਹੈ, ਦੋ ਦਿਨ ਲੰਘਦੇ ਆ, ਜਾਣੀ ਉਹਨਾਂ ਦੀ ਆਪਸ ਦੇ ਵਿੱਚ ਦੋਸਤੀ ਹੋ ਗਈ ਸੀ, ਕਿਉਂਕਿ ਮੁੰਡੇ ਨੇ ਕੁੜੀ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਦੋਸਤੀ ਕਰਨਾ ਚਾਹਣਾ, ਤੁਸੀਂ ਬੜੀ ਅੱਛੀ ਸੋਚ ਦੇ ਮਾਲਕ ਹੋ, ਜਾਣੀ ਐਦਾਂ ਦੀਆਂ ਗੱਲਾਂ। ਤਾਂ ਕੁੜੀ ਨੇ ਕਿਹਾ ਕਿ ਠੀਕ ਹੈ। ਪਰ ਜਦੋਂ ਹੁਣ ਗੱਲਾਂ ਕਰਦਿਆਂ ਨੂੰ, ਮੈਸੇਜ ਕਰਦਿਆਂ ਨੂੰ ਦੋ ਤਿੰਨ ਦਿਨ ਲੰਘ ਜਾਂਦੇ ਨੇ ਤਾਂ ਮੁੰਡਾ ਸੋਚਦਾ ਕਿ ਇਹ ਕੁੜੀ ਬੜੀ ਵਧੀਆ ਗਈ, ਕਿਉਂ ਨਾ ਮੈਂ ਇਸ ਨੂੰ ਪ੍ਰਪੋਜ਼ ਕਰਾਂ ਕਿ ਮੈਂ ਤੁਹਾਨੂੰ ਪਿਆਰ ਕਰਦਾ ਹਾਂ, ਤੁਸੀਂ ਮੇਰੇ ਨਾਲ ਵਿਆਹ ਕਰਵਾਓ। ਉਸ ਤੋਂ ਬਾਅਦ ਮੁੰਡੇ ਨੇ ਹਿੰਮਤ ਕਰਕੇ, ਕਿਉਂਕਿ ਮੁੰਡੇ ਨੂੰ ਲੱਗ ਰਿਹਾ ਸੀ ਕਿ ਮੈਂ ਕਿੰਨੀ ਕਿਸਮਤ ਵਾਲਾ, ਇੱਕ ਅਨਨੋਨ ਕਾਲ ਆਈ ਤੇ ਕੁੜੀ ਮੇਰੇ ਨਾਲ ਗੱਲਾਂ ਕਰ ਰਹੀ ਹੈ ਤੇ ਅੱਜ ਸਾਡੀ ਗੱਲਬਾਤ ਇੱਥੇ ਤੱਕ ਵੱਧ ਗਈ। ਮੁੰਡੇ ਨੇ ਕੁੜੀ ਨੂੰ ਕਿਹਾ, ਜੇ ਤੁਸੀਂ ਗੁੱਸਾ ਨਾ ਕਰੋ ਤਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ। ਤਾਂ ਕੁੜੀ ਨੇ ਕਿਹਾ ਕਿ ਦੱਸੋ, ਕੋਈ ਗੱਲ ਨਹੀਂ। ਤਾਂ ਮੁੰਡੇ ਨੇ ਕਿਹਾ ਕਿ ਮੈਂ ਤੁਹਾਨੂੰ ਪਿਆਰ ਕਰਦਾ, ਮੈਂ ਤੁਹਾਡੇ ਨਾਲ ਫਰੈਂਡਸ਼ਿਪ ਕਰਨੀ ਚਾਹਣਾ। ਕੁੜੀ ਨੇ ਜਦੋਂ ਇਹ ਗੱਲ ਸੁਣੀ ਤਾਂ ਕੁੜੀ ਨੇ ਫੋਨ ਕੱਟ ਦਿੱਤਾ। ਤਾਂ ਮੁੰਡਾ ਘਬਰਾ ਗਿਆ ਕਿ ਕੁੜੀ ਗੁੱਸੇ ਹੋ ਗਈ। ਪਰ ਉਸ ਤੋਂ ਬਾਅਦ ਹਿੰਮਤ ਕਰਕੇ ਫੇਰ ਮੁੰਡੇ ਨੇ ਕੁੜੀ ਨੂੰ ਕਾਲ ਕੀਤੀ। ਕੁੜੀ ਨੇ ਅੱਗਿਓਂ ਕਾਲ ਚੱਕ ਲੈਤੀ। ਤਾਂ ਮੁੰਡੇ ਨੇ ਕਿਹਾ ਕਿ ਜੇ ਤੁਹਾਨੂੰ ਮੇਰੀ ਇਸ ਗੱਲ ਤੋਂ ਗੁੱਸਾ ਲੱਗਿਆ ਤਾਂ ਮੈਂ ਮਾਫੀ ਚਾਹਣਾ, ਮੈਨੂੰ ਇਦਾਂ ਨਹੀਂ ਕਹਿਣਾ ਚਾਹੀਦਾ ਸੀ। ਤਾਂ ਕੁੜੀ ਨੇ ਕਿਹਾ ਕਿ ਨਹੀਂ, ਐਦਾਂ ਦੀ ਕੋਈ ਗੱਲ ਨਹੀਂ, ਮੈਂ ਤਾਂ ਇਹ ਸੋਚ ਰਹੀ ਸੀ ਕਿ ਇਹ ਕੁਝ ਬਾਹਲੀ ਜਲਦੀ ਨਹੀਂ ਹੋ ਰਿਹਾ। ਤਾਂ ਮੁੰਡੇ ਨੇ ਕਿਹਾ ਕਿ ਆਪਾਂ ਇੱਕ ਦੂਜੇ ਨੂੰ ਪਸੰਦ ਕਰਦੇ ਹਾਂ, ਇਸ ਲਈ ਹੀ ਮੈਂ ਤੁਹਾਨੂੰ ਕਿਹਾ ਕਿ ਮੇਰੇ ਨਾਲ ਫਰੈਂਡਸ਼ਿਪ ਕਰ ਲਓ। ਤਾਂ ਕੁੜੀ ਨੇ ਕਿਹਾ ਕਿ ਠੀਕ ਹੈ। ਹੁਣ ਇਹਨਾਂ ਦੀ ਫਰੈਂਡਸ਼ਿਪ ਹੋ ਜਾਂਦੀ ਆ ਫੋਨ ਦੇ ਉੱਤੇ ਹੀ, ਇੱਕ ਅਨਨੋਨ ਕਾਲ ਤੇ ਗੱਲਾਂ ਗੱਲਾਂ ਤੋਂ ਬਾਅਦ ਫਰੈਂਡਸ਼ਿਪ। ਹੁਣ ਸਮਾਂ ਲੰਘਦਾ, ਤਕਰੀਬਨ ਪੰਦਰਾਂ ਦਿਨ ਲੰਘ ਜਾਂਦੇ ਨੇ। ਪੰਦਰਾਂ ਦਿਨਾਂ ਬਾਅਦ ਇਹ ਮੁੰਡਾ ਕੁੜੀ ਨੂੰ ਕਹਿੰਦਾ ਕਿ ਆਪਾਂ ਨੂੰ ਗੱਲਾਂ ਕਰਦਿਆਂ ਨੂੰ ਬਹੁਤ ਸਮਾਂ ਹੋ ਗਿਆ, ਆਪਾਂ ਕਿਤੇ ਨਾ ਕਿਤੇ ਮਿਲੀਏ, ਇੱਕ ਚੀਜ਼ ਦੀ ਘਾਟ ਹੈ ਮਿਲਣ ਦੀ, ਹੁਣ ਆਪਾਂ ਨੂੰ ਮਿਲਣਾ ਚਾਹੀਦਾ। ਕੁੜੀ ਨੇ ਕਿਹਾ ਕਿ ਨਾ, ਮੈਂ ਤੁਹਾਨੂੰ ਨਹੀਂ ਮਿਲ ਸਕਦੀ, ਕਿਉਂਕਿ ਜੇ ਆਪਾਂ ਨੂੰ ਕਿਸੇ ਨੇ ਦੇਖ ਲਿਆ ਤਾਂ ਬੜਾ ਪੰਗਾ ਪੈ ਜਾਏਗਾ। ਮੁੰਡਾ ਬੋਲਦਾ ਕਿ ਕੋਈ ਵੀ ਨਹੀਂ ਦੇਖੇਗਾ, ਤੁਸੀਂ ਇਸ ਗੱਲ ਦੀ ਬਿਲਕੁਲ ਵੀ ਚਿੰਤਾ ਨਾ ਕਰੋ, ਮੈਨੂੰ ਬੜੇ ਹੋਟਲਾਂ ਵਾਲੇ ਜਾਣਨ ਵਾਲੇ ਨੇ, ਬੜੀਆਂ ਇਹੋ ਜਿਹੀਆਂ ਥਾਵਾਂ ਨੇ ਜਿੱਥੇ ਆਪਾਂ ਮਿਲ ਸਕਦੇ ਹਾਂ, ਤੁਸੀਂ ਬਿਲਕੁਲ ਵੀ ਪਰਵਾਹ ਨਾ ਕਰੋ, ਤੁਸੀਂ ਕਿਸੇ ਦਿਨ ਮੈਨੂੰ ਮਿਲਣ ਆਓ। ਜਦੋਂ ਇਹ ਗੱਲਾਂ ਹੁੰਦੀਆਂ ਨੇ ਤਾਂ ਇੱਕ ਤਰੀਕ ਨਿਸ਼ਚਿਤ ਹੋ ਜਾਂਦੀ ਹੈ ਜਿਸ ਦਿਨ ਕੁੜੀ ਨੇ ਇਸ ਮੁੰਡੇ ਦੇ ਕੋਲ ਆਉਣਾ ਸੀ। ਹੁਣ ਉਹ ਤਰੀਕ ਆ ਜਾਂਦੀ ਹੈ ਜਿਸ ਤਰੀਕ ਨੂੰ ਇਹਨਾਂ ਨੇ ਮਿਲਣਾ ਸੀ। ਮੁੰਡਾ ਰਿਠਾਨੀ ਇਲਾਕੇ ਦੇ ਵਿੱਚ ਇੱਕ Hotel ਹੁੰਦਾ ਹੈ, ਉੱਥੇ ਇਸ ਕੁੜੀ ਨੂੰ ਬੁਲਾਉਂਦਾ ਹੈ। ਕੁੜੀ ਜਦੋਂ ਦਿੱਤੇ ਹੋਏ ਸਮੇਂ ਤੇ ਆਉਂਦੀ ਹੈ ਤੇ ਮੁੰਡਾ ਜਦੋਂ ਕੁੜੀ ਨੂੰ ਦੇਖਦਾ, ਮੁੰਡੇ ਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਕੁੜੀ ਬੇਹੱਦ ਖੂਬਸੂਰਤ ਸੀ। ਮੁੰਡਾ ਉਸ ਨੂੰ ਦੇਖ ਕੇ ਹੈਰਾਨ ਹੋ ਜਾਂਦਾ ਕਿ ਇੰਨੀ ਸੋਹਣੀ ਕੁੜੀ, ਉਸ ਦੇ ਹੋਸ਼ ਹੀ ਉੱਡ ਜਾਂਦੇ ਨੇ, ਹੋਸ਼ ਗੁੰਮ ਹੋ ਜਾਂਦੇ ਨੇ। ਉਸ ਤੋਂ ਬਾਅਦ ਇਹ ਉੱਥੇ ਬੈਠ ਕੇ ਗੱਲਾਂ ਬਾਤਾਂ ਕਰਦੇ ਆ, ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਤੇ ਫੇਰ ਮੁੰਡਾ ਕੁੜੀ ਨੂੰ ਇੱਕ ਕਮਰੇ ਦੇ ਵਿੱਚ ਲੈ ਜਾਂਦਾ। ਉੱਥੇ ਇਹ ਇੱਕ ਤੋਂ ਦੋ ਘੰਟੇ ਰਹਿੰਦੇ ਨੇ ਤੇ ਮੁੰਡਾ ਕੁੜੀ ਆਪਸ ਦੇ ਵਿੱਚ ਫਿਜ਼ੀਕਲ ਰਿਲੇਸ਼ਨ ਵੀ ਬਣਾਉਂਦੇ ਨੇ। ਹੁਣ ਉਸ ਤੋਂ ਬਾਅਦ ਜਦੋਂ ਇਹ ਸਾਰਾ ਕੁਝ ਹੋ ਜਾਂਦਾ ਹੈ, ਕੁੜੀ ਮੁੰਡਾ ਜਦੋਂ Hotel ਤੋਂ ਬਾਹਰ ਨਿਕਲਦੇ ਨੇ, ਤਾਂ ਕੁੜੀ ਦੇ ਹੋਸ਼ ਉੱਡ ਜਾਂਦੇ ਨੇ, ਕੁੜੀ ਡਰ ਜਾਂਦੀ ਹੈ। ਤਾਂ ਮੁੰਡਾ ਕਹਿੰਦਾ ਕਿ ਕੀ ਗੱਲ ਹੋ ਗਈ? ਤਾਂ ਇਹ ਜੋ ਕੁੜੀ ਆਪਣਾ ਨਾਂ ਸ਼ਾਲੂ ਸ਼ਰਮਾ ਦੱਸ ਰਹੀ ਸੀ, ਇਸ ਨੇ ਮੁੰਡੇ ਨੂੰ ਕਿਹਾ ਕਿ ਬੜਾ ਵੱਡਾ ਪੰਗਾ ਪੈ ਗਿਆ, ਉਹ ਸਾਹਮਣੇ ਮੇਰਾ ਭਰਾ ਤੇ ਮੇਰੀ ਭਰਜਾਈ ਖੜੇ ਨੇ, ਉਹਨਾਂ ਨੇ ਆਪਾਂ ਨੂੰ ਦੇਖ ਲਿਆ, ਹੁਣ ਮੇਰਾ ਕੀ ਬਣੇਗਾ? ਉਸ ਤੋਂ ਬਾਅਦ ਇਸ ਕੁੜੀ ਦਾ ਭਰਾ ਤੇ ਭਰਜਾਈ ਇਹਨਾਂ ਦੇ ਕੋਲ ਆਉਂਦੇ ਨੇ, ਕੁੜੀ ਨੂੰ ਬੁਰਾ ਭਲਾ ਕਹਿਣ ਲੱਗਦੇ ਨੇ, ਗਾਲਾਂ ਕੱਢਣ ਲੱਗਦੇ ਨੇ। ਤੇ ਉਸ ਤੋਂ ਬਾਅਦ ਜਦੋਂ ਇਹ ਮੁੰਡਾ ਵਿੱਚ ਬੋਲਣ ਲੱਗਦਾ ਤਾਂ ਇਸ ਨੂੰ ਵੀ ਉਹ ਗਾਲਾਂ ਕੱਢਦੇ ਨੇ ਤੇ ਕਹਿੰਦੇ ਨੇ ਕਿ ਤੇਰੀ ਤਾਂ ਅਕਲ ਅਸੀਂ ਠਿਕਾਣੇ ਲਗਾਵਾਂਗੇ, ਕਿਉਂਕਿ ਤੂੰ ਸਾਡੀ ਕੁੜੀ ਦੇ ਨਾਲ ਗਲਤ ਕੀਤਾ, ਰੇਪ ਕੀਤਾ। ਜਾਣੀ ਐਦਾਂ ਦੀਆਂ ਗੱਲਾਂ ਜਦੋਂ ਇਹ ਕਰਨ ਲੱਗ ਜਾਂਦੇ ਨੇ ਤਾਂ ਮੁੰਡਾ ਕਹਿੰਦਾ ਕਿ ਇਹ ਪਬਲਿਕ ਪਲੇਸ ਆ, ਆਪਾਂ ਕਿਤੇ ਹੋਰ ਗੱਲ ਕਰ ਲੈਂਦੇ ਹਾਂ। ਤਾਂ ਮੁੰਡੇ ਨੂੰ ਗੱਡੀ ਦੇ ਵਿੱਚ ਬਿਠਾਇਆ ਜਾਂਦਾ ਕਿ ਚੱਲ ਬੈਠ, ਤੇਰੇ ਨਾਲ ਗੱਲ ਕਰਨੀ ਹੈ। ਮੁੰਡੇ ਨੂੰ ਗੱਡੀ ਦੇ ਵਿੱਚ ਬਿਠਾ ਕੇ ਹਾਈਵੇ ਤੇ ਲੈ ਜਾਂਦੇ ਨੇ ਤੇ ਮੁੰਡੇ ਦੇ ਉੱਤੇ ਹੁਣ ਦਬਾਅ ਪਾਇਆ ਜਾ ਰਿਹਾ ਸੀ ਕਿ ਤੂੰ ਸਾਡੀ ਕੁੜੀ ਦੀ ਇੱਜ਼ਤ ਨਿਲਾਮ ਕੀਤੀ ਹੈ, ਇੱਜ਼ਤ ਲੁੱਟੀ ਹੈ, ਇਸ ਨਾਲ ਰੇਪ ਕੀਤਾ ਤੇ ਤੇਰੇ ਉੱਤੇ ਅਸੀਂ ਐਫ ਆਈ ਆਰ ਦਰਜ ਕਰਵਾਵਾਂਗੇ। ਮੁੰਡਾ ਬਹੁਤ ਜ਼ਿਆਦਾ ਡਰ ਜਾਂਦਾ ਹੈ। ਡਰਿਆ ਹੋਇਆ ਮੁੰਡਾ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਮੇਰੇ ਉੱਤੇ ਐਫ ਆਈ ਆਰ ਦਰਜ ਨਾ ਕਰਵਾਇਓ, ਮੈਨੂੰ ਦੱਸੋ ਕਿ ਇਸ ਮਸਲੇ ਦਾ ਕੀ ਹੱਲ ਹੈ। ਹੁਣ ਜੋ ਉਸ ਕੁੜੀ ਦੇ ਭਰਾ ਤੇ ਭਰਜਾਈ ਸੀ, ਉਹ ਮੁੰਡੇ ਨੂੰ ਕਹਿੰਦੇ ਨੇ ਕਿ ਜੇ ਤੂੰ ਇਸ ਕੇਸ ਵਿੱਚੋਂ ਬਚਣਾ ਚਾਹੁੰਦਾ ਤਾਂ ਤੈਨੂੰ ਸਾਨੂੰ ਪੰਜਾਹ ਲੱਖ ਰੁਪਈਆ ਦੇਣਾ ਪਊ। ਇਹ ਸੁਣ ਕੇ ਮੁੰਡੇ ਦੇ ਹੋਸ਼ ਹੀ ਉੱਡ ਜਾਂਦੇ ਨੇ ਕਿ ਇੰਨੇ ਪੈਸੇ ਮੈਂ ਕਿੱਥੋਂ ਲੈ ਕੇ ਆਵਾਂਗਾ। ਉਸ ਤੋਂ ਬਾਅਦ ਗੱਲ ਹੁੰਦੀ ਹੁੰਦੀ ਦਸ ਲੱਖ ਤੇ ਆ ਜਾਂਦੀ ਹੈ ਤੇ ਮੁੰਡਾ ਆਪਣੇ ਘਰੇ ਵੀ ਕਾਲ ਕਰਦਾ, ਆਪਣੇ ਦੋਸਤਾਂ ਨੂੰ ਕਾਲ ਕਰਦਾ, ਤਾਂ ਜਿਹੜੀ ਇਹ ਗੱਲ ਸੀ ਇਹ ਦਸ ਲੱਖ ਦੇ ਵਿੱਚ ਨਿਬੜ ਜਾਂਦੀ ਹੈ ਕਿ ਤੇਰੇ ਨਾਲ ਹੁਣ ਦਸ ਲੱਖ ਰੁਪਈਏ ਦੇ ਵਿੱਚ ਅਸੀਂ ਰਾਜੀ ਬੰਦਾ ਕਰਾਂਗੇ। ਮੁੰਡੇ ਨੂੰ ਉਹ ਗੱਡੀ ਵਿੱਚੋਂ ਉਤਾਰ ਦਿੰਦੇ ਨੇ, ਮੁੰਡਾ ਆਪਣੇ ਘਰੇ ਚਲਿਆ ਜਾਂਦਾ ਹੈ। ਤੇ ਉਸ ਤੋਂ ਬਾਅਦ ਮੁੰਡਾ ਜਦੋਂ ਘਰਦਿਆਂ ਤੋਂ ਦਸ ਲੱਖ ਰੁਪਈਆ ਮੰਗਦਾ ਤਾਂ ਘਰ ਦੇ ਕਹਿੰਦੇ ਆ ਕਿ ਤੈਨੂੰ ਇੱਕ ਫੁੱਟੀ ਕੌਡੀ ਵੀ ਨਹੀਂ ਮਿਲੂ, ਤੂੰ ਗਲਤ ਕੰਮ ਕਰਦਾ ਫਿਰਦਾ, ਤੂੰ ਅਯਾਸ਼ੀਆਂ ਕਰਦਾ ਫਿਰਦਾ, ਤੂੰ ਸਾਡਾ ਨਾਂ ਖਰਾਬ ਕਰਦਾ ਫਿਰਦਾ। ਜਾਣੀ ਐਦਾਂ ਦੀਆਂ ਗੱਲਾਂ ਘਰ ਦੇ ਉਸ ਮੁੰਡੇ ਨੂੰ ਕਹਿੰਦੇ ਨੇ। ਇੱਧਰ ਜੋ ਸ਼ਾਲੂ ਸ਼ਰਮਾ ਜੋ ਸ਼ਾਲੂ ਸ਼ਰਮਾ ਆਪਣਾ ਨਾਂ ਦੱਸ ਰਹੀ ਸੀ ਕੁੜੀ, ਉਹ ਦਾ ਭਰਾ ਤੇ ਉਸ ਦੀ ਭਰਜਾਈ ਇਸ ਨੂੰ ਬਲੈਕਮੇਲ ਕਰ ਰਹੇ ਸੀ, ਇਸ ਨੂੰ ਕਹਿ ਰਹੇ ਸੀ ਕਿ ਜੇ ਤੂੰ ਪੈਸੇ ਨਾ ਦਿੱਤੇ ਤਾਂ ਅਸੀਂ ਥਾਣੇ ਦੇ ਵਿੱਚ ਜਾਵਾਂਗੇ। ਉਸ ਤੋਂ ਬਾਅਦ ਮੁੰਡਾ ਜਦੋਂ ਹੱਥ ਖੜੇ ਕਰ ਦਿੰਦਾ ਕਿ ਮੇਰੇ ਕੋਲ ਪੈਸੇ ਨਹੀਂ ਹਨ, ਤਾਂ ਫਿਰ ਭਰਾ, ਭਰਜਾਈ ਤੇ ਕੁੜੀ ਇਹ ਪਰਤਾਪੁਰ ਥਾਣੇ ਦੇ ਵਿੱਚ ਜਾਂਦੇ ਆ। ਉੱਥੇ ਜਾ ਕੇ ਕੰਪਲੇਂਟ ਦਰਜ ਕਰਵਾਉਂਦੇ ਆ ਕਿ ਸਾਡੀ ਕੁੜੀ ਦੇ ਨਾਲ Hotel ਦੇ ਕਮਰੇ ਦੇ ਵਿੱਚ ਲਿਜਾ ਕੇ ਉਸ ਮੁੰਡੇ ਨੇ ਰੇਪ ਕੀਤਾ।
ਇਹਨਾਂ ਦੀ ਗੱਲ ਸੁਣ ਕੇ ਥਾਣਾ ਮੁਖੀ ਮੋਹਿਤ ਸਕਸੇਨਾ ਉਹ ਹੈਰਾਨ ਹੋ ਜਾਂਦੇ ਨੇ ਕਿ ਇਹ ਕਿੱਦਾਂ ਹੋ ਸਕਦਾ ਹੈ, ਕੋਈ ਕੁੜੀ ਕਿਸੇ ਮੁੰਡੇ ਦੇ ਨਾਲ ਇੱਕ Hotel ਦੇ ਕਮਰੇ ਦੇ ਵਿੱਚ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਦਾ ਬਲਾਤਕਾਰ ਹੁੰਦਾ ਹੈ। ਕੁੜੀ ਬਲਾਤਕਾਰ ਕਰਾਉਣ ਲਈ Hotel ਦੇ ਕਮਰੇ ਦੇ ਵਿੱਚ ਕਿਵੇਂ ਜਾ ਸਕਦੀ ਹੈ? ਜਾਣੀ ਐਦਾਂ ਦੀਆਂ ਗੱਲਾਂ ਇਸ ਥਾਣਾ ਮੁਖੀ ਦੇ ਦਿਮਾਗ ਦੇ ਵਿੱਚ ਆਉਂਦੀਆਂ ਤੇ ਉਸ ਤੋਂ ਬਾਅਦ ਇਹ ਇਹਨਾਂ ਤੋਂ ਤਿੱਖੇ ਸਵਾਲ ਕਰਦੇ ਆ, ਸਖਤੀ ਦੇ ਨਾਲ ਪੁੱਛਦੇ ਆ ਕਿ ਗੱਲ ਕੀ ਹੈ। ਤੇ ਕੁੜੀ ਦੇ ਦੱਸਣ ਦਾ ਤਰੀਕਾ ਇਸ ਐਸਐਚਓ ਸਾਹਿਬ ਨੂੰ ਬੜਾ ਹੀ ਅਜੀਬ ਲੱਗਦਾ ਕਿ ਜੇ ਕੁੜੀ ਦੇ ਨਾਲ ਧੱਕਾ ਹੋਇਆ ਹੋਵੇ ਤਾਂ ਉਹ ਇਸ ਤਰ੍ਹਾਂ ਨਹੀਂ ਬੋਲਦੀ ਜਿਸ ਤਰ੍ਹਾਂ ਇਹ ਰਿਐਕਟ ਕਰ ਰਹੇ ਆ। ਤਾਂ ਐਸਐਚਓ ਸਾਹਿਬ ਨੂੰ ਇਹਨਾਂ ਉੱਤੇ ਸ਼ੱਕ ਹੁੰਦਾ ਹੈ ਤੇ ਉਹ ਇਹਨਾਂ ਉੱਤੇ ਸਖਤੀ ਕਰਦੇ ਆ। ਇਹ ਉੱਥੋਂ ਭੱਜਣ ਦੀ ਕੋਸ਼ਿਸ਼ ਵੀ ਕਰਦੇ ਆ, ਪਰ ਐਸਐਚਓ ਸਾਹਿਬ ਇਹਨਾਂ ਨੂੰ ਹੀ ਦਬੋਚ ਲੈਂਦੇ ਆ ਤੇ ਉਸ ਤੋਂ ਬਾਅਦ ਫਿਰ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਕਹਾਣੀ ਸਾਹਮਣੇ ਆਉਂਦੀ ਆ ਉਹ ਸੁਣ ਕੇ ਪੁਲਿਸ ਵਾਲਿਆਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਅਸਲ ਵਿੱਚ ਕਹਾਣੀ ਇਹ ਹੁੰਦੀ ਹੈ ਕਿ ਹਰਸ ਵਿਹਾਰ ਦਿੱਲੀ ਦਾ ਰਹਿਣ ਵਾਲਾ ਫਿਰੋਜ਼ ਖਾਨ, ਜੋ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਪੈਸਾ ਕਮਾਉਣਾ ਚਾਹੁੰਦਾ ਸੀ, ਜਾਣੀ ਉਸ ਨੂੰ ਇਹ ਲੱਗਦਾ ਸੀ ਕਿ ਪੈਸਾ ਕਮਾਉਣ ਦਾ ਕੋਈ ਸ਼ਾਰਟਕਟ ਰਸਤਾ ਹੋਵੇ। ਤੇ ਫਿਰ ਇਸ ਦੀ ਮੁਲਾਕਾਤ ਇੱਕ ਔਰਤ ਜਿਸ ਦਾ ਨਾਮ ਸਮਈਆ ਹੁੰਦਾ ਉਸ ਦੇ ਨਾਲ ਹੁੰਦੀ ਹੈ। ਇਹ ਦੋਨੋਂ ਮਿਲ ਕੇ ਹਨੀ ਟਰੈਪ ਚਲਾਉਣਾ ਚਾਹੁੰਦੇ ਨੇ ਤੇ ਇਹਨਾਂ ਦੀ ਜੋ ਮੁਲਾਕਾਤ ਹੁੰਦੀ ਹੈ ਇਹਨਾਂ ਦੇ ਨਾਲ ਇੱਕ ਕੁੜੀ ਹੋਰ ਜੁੜਦੀ ਹੈ ਜਿਸ ਦਾ ਨਾਮ ਰੋਹੀਨਾ ਹੁੰਦਾ ਹੈ। ਰੋਹੀਨਾ ਇਹਨਾਂ ਦੇ ਗੈਂਗ ਦੇ ਵਿੱਚ ਜੁੜਦੀ ਹੈ। ਇਹਨਾਂ ਨਾਲ ਕੁਝ ਹੋਰ ਵੀ ਬੰਦੇ ਹੁੰਦੇ ਆ। ਰੋਹੀਨਾ ਉਹੀ ਸੀ ਸ਼ਾਲੂ ਸ਼ਰਮਾ ਜੋ ਕਿ ਲੋਕਾਂ ਨੂੰ ਬੇਵਕੂਫ ਬਣਾਉਂਦੀ ਸੀ। ਇਹ ਜੋ ਰੋਹੀਨਾ ਕੁੜੀ ਸੀ ਇਸ ਨੇ ਹੀ ਇਸ ਮੁੰਡੇ ਨੂੰ ਕਾਲ ਕੀਤਾ ਸੀ। ਇਹੀ ਸ਼ਾਲੂ ਸ਼ਰਮਾ ਬਣ ਕੇ ਲੋਕਾਂ ਨਾਲ ਠੱਗੀਆਂ ਮਾਰਦੀ ਸੀ। ਇਹ ਵੱਡੇ ਵੱਡੇ ਲੋਕਾਂ ਨੂੰ, ਜੋ ਅਮੀਰ ਲੋਕ ਸੀ, ਉਹਨਾਂ ਨੂੰ ਕਾਲ ਕਰਦੀ ਤੇ ਕਹਿੰਦੀ ਕਿ ਸੌਰੀ, ਨੰਬਰ ਗਲਤ ਲੱਗ ਗਿਆ, ਮੈਂ ਤਾਂ ਕਿਤੇ ਹੋਰ ਫੋਨ ਕਰਨਾ ਸੀ। ਉਸ ਤੋਂ ਬਾਅਦ ਉਹਨਾਂ ਦੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਤੇ ਉਹਨਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਮਿਲਣ ਤੋਂ ਬਾਅਦ ਫਿਰੋਜ਼ ਖਾਨ ਤੇ ਸਮਈਆ ਦੋਨੋਂ ਕਦੇ ਭਰਾ ਤੇ ਭਰਜਾਈ ਬਣ ਕੇ ਆਉਂਦੇ ਤੇ ਕਦੇ ਮਾਂ ਪਿਓ ਬਣ ਕੇ ਆ ਜਾਂਦੇ। ਜਾਣੀ ਐਦਾਂ ਫੇਰ ਇਹ ਅੱਗੇ ਆ ਕੇ ਇਸ ਉੱਤੇ ਛਾਪਾ ਮਾਰ ਲੈਂਦੇ ਤੇ ਕਹਿੰਦੇ ਕਿ ਤੂੰ ਕਿੱਥੇ ਤੁਰੀ ਫਿਰਦੀ ਆਂ, ਤੇ ਜੋ ਨਾਲ ਬੰਦਾ ਹੁੰਦਾ ਉਸ ਦੇ ਉੱਤੇ ਵੀ ਇਹ ਇਲਜ਼ਾਮ ਲਾਉਂਦੇ ਕਿ ਤੁਸੀਂ ਸਾਡੀ ਕੁੜੀ ਦੇ ਨਾਲ ਐਦਾਂ ਕੀਤਾ ਤਾਂ ਤੁਹਾਡੇ ਉੱਤੇ ਅਸੀਂ ਕੇਸ ਦਰਜ ਕਰਵਾਵਾਂਗੇ। ਜੋ ਬੰਦਾ ਅਮੀਰ ਹੁੰਦਾ ਉਹ ਆਪਣੀ ਇੱਜ਼ਤ ਤੋਂ ਡਰ ਜਾਂਦਾ, ਕਿਉਂਕਿ ਇਹਨਾਂ ਦੇ ਸ਼ਿਕਾਰ ਹਮੇਸ਼ਾ ਅਮੀਰ ਬੰਦੇ ਹੁੰਦੇ ਸੀ।
ਉਹਨਾਂ ਉੱਤੇ ਇਹ ਦਬਾਅ ਪਾਉਂਦੇ ਸੀ ਤਾਂ ਉਹ ਆਪਣੀ ਇੱਜ਼ਤ ਦੇ ਡਰ ਤੋਂ ਕਿ ਜੇ ਇਹ ਭੇਦ ਖੁੱਲ੍ਹ ਗਿਆ ਤਾਂ ਸਾਡੀ ਸਮਾਜ ਦੇ ਵਿੱਚ ਬੇਇੱਜ਼ਤੀ ਹੋ ਜਾਵੇਗੀ, ਉਹ ਆਪਣੀ ਇੱਜ਼ਤ ਦੇ ਡਰ ਤੋਂ ਇਹਨਾਂ ਨੂੰ ਪੈਸੇ ਦਿੰਦੇ ਸੀ ਤੇ ਇਹ ਐਦਾਂ ਆਪਣਾ ਜੋ ਸਿਸਟਮ ਸੀ ਉਹ ਚਲਾ ਰਹੇ ਸੀ। ਇਹਨਾਂ ਨੇ ਕਈ ਲੋਕਾਂ ਦੇ ਨਾਲ ਐਦਾਂ ਠੱਗੀਆਂ ਮਾਰੀਆਂ ਸੀ। ਇਹਨਾਂ ਦੇ ਜੋ ਆਧਾਰ ਕਾਰਡ ਸੀ ਉਹ ਵੀ ਜਾਲੀ ਸੀ। ਸ਼ਾਲੂ ਸ਼ਰਮਾ ਦਾ ਜੋ ਆਧਾਰ ਕਾਰਡ ਸੀ ਉਹ ਜਾਲੀ ਬਣਾਇਆ ਹੋਇਆ ਸੀ, ਪਰ ਜਦੋਂ ਅੱਗੇ ਜੋ ਬੰਦਾ ਹੁੰਦਾ ਸੀ, ਜੋ ਇਹਨਾਂ ਦਾ ਸ਼ਿਕਾਰ ਹੁੰਦਾ ਸੀ, ਉਸ ਨੂੰ ਦਿਖਾਇਆ ਜਾਂਦਾ ਸੀ ਤਾਂ ਅਗਲੇ ਨੂੰ ਲੱਗਦਾ ਸੀ ਕਿ ਸਭ ਕੁਝ ਜੈਨੂਅਨ ਹੈ, ਪਰ ਆਧਾਰ ਕਾਰਡ ਆਈਡੀਆਂ ਸਭ ਇਸ ਦੀਆਂ ਫੇਕ ਹੁੰਦੀਆਂ ਸੀ। ਹੁਣ ਸਵਾਲ ਇਹ ਸੀ ਕਿ ਇਹ ਜੋ ਗੈਂਗ ਹੈ ਇਹ ਆਪਣਾ ਸ਼ਿਕਾਰ ਕਿਵੇਂ ਲੱਭਦੇ, ਇਹਨਾਂ ਨੂੰ ਕਿਵੇਂ ਪਤਾ ਲੱਗਦਾ ਕਿ ਬੰਦਾ ਅਮੀਰ ਵੀ ਹੈ ਤੇ ਕਰੈਕਟਰ ਦਾ ਵੀ ਥੋੜਾ ਢਿੱਲਾ ਗਾ। ਤਾਂ ਇਸ ਬਾਰੇ ਜਦੋਂ ਪੁਲਿਸ ਨੇ ਇਹਨਾਂ ਤੋਂ ਪੁੱਛਿਆ ਤਾਂ ਇਹਨਾਂ ਨੇ ਦੱਸਿਆ ਕਿ ਅਸੀਂ ਉਸ ਬੰਦੇ ਨੂੰ ਚੰਗੀ ਤਰ੍ਹਾਂ ਆਇਡੈਂਟੀਫਾਈ ਕਰਦੇ ਸੀ। ਜਿਸ ਇਲਾਕੇ ਦਾ ਬੰਦਾ ਹੁੰਦਾ ਉਸ ਇਲਾਕੇ ਦੇ ਬੰਦੇ ਨੂੰ ਜੋ ਸਾਡੇ ਸੰਪਰਕ ਦੇ ਵਿੱਚ ਸੀ ਉਹਨਾਂ ਤੋਂ ਅਸੀਂ ਉਸ ਬਾਰੇ ਜਾਣਕਾਰੀ ਲੈਂਦੇ ਕਿ ਬੰਦਾ ਕਿੱਦਾਂ ਦਾ, ਅਮੀਰ ਹੈ, ਕਰੈਕਟਰ ਦਾ ਲੂਜ਼ ਹੈ, ਜਾਣੀ ਐਦਾਂ ਦੀਆਂ ਗੱਲਾਂ ਇਹ ਉਸ ਤੋਂ ਪੁੱਛਦੇ। ਇਸ ਕੇਸ ਦੇ ਵਿੱਚ ਵੀ ਜਿੱਥੇ ਇਹ ਮੁੰਡਾ ਫਸਿਆ ਸੀ ਮੇਰਠ, ਇੱਥੇ ਵੀ ਇਸ ਇਲਾਕੇ ਦੇ ਦੋ ਬੰਦੇ ਸੀ ਜਿਸ ਦਾ ਨਾਂ ਦੀਪਕ ਤੇ ਅਨਿਕੇਤ ਸੀ। ਉਹਨਾਂ ਤੋਂ ਇਹਨਾਂ ਨੇ ਇਸ ਮੁੰਡੇ ਬਾਰੇ ਜਾਣਕਾਰੀ ਲੈਤੀ ਸੀ। ਸਾਰੀ ਜਾਣਕਾਰੀ ਲੈਣ ਤੋਂ ਬਾਅਦ ਫੇਰ ਹੀ ਇਸ ਨੂੰ ਆਪਣਾ ਸ਼ਿਕਾਰ ਬਣਾਇਆ ਸੀ। ਜਾਣੀ ਜੋ ਇਹ ਜਾਲ ਵਿਛਾਉਂਦੇ ਸੀ ਬਹੁਤ ਸੋਚ ਸਮਝ ਕੇ ਤੇ ਬੜੇ ਹੀ ਤਰੀਕੇ ਦੇ ਨਾਲ ਇਹ ਬੰਦੇ ਨੂੰ ਆਪਣੇ ਜਾਲ ਵਿੱਚ ਫਸਾਉਂਦੇ ਸੀ ਤੇ ਉਸ ਤੋਂ ਪੈਸੇ ਠੱਗਦੇ ਸੀ। ਸੋ ਇਹ ਜੋ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਐਦਾਂ ਦੀਆਂ ਘਟਨਾਵਾਂ ਆਪਣੇ ਦੇਸ਼ ਦੇ ਵਿੱਚ, ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀਆਂ। ਇਸ ਲਈ ਜਦੋਂ ਵੀ ਤੁਹਾਨੂੰ ਕੋਈ ਚੀਜ਼ ਸ਼ੱਕੀ ਲੱਗਦੀ ਹੈ ਤਾਂ ਉਸ ਨੂੰ ਚੰਗੀ ਤਰ੍ਹਾਂ ਪਹਿਲਾਂ ਪਰਖ ਲਓ, ਉਸ ਦੇ ਸਾਰੇ ਪਹਿਲੂ ਪਹਿਲਾਂ ਜਾਂਚ ਲਵੋ, ਕਿਉਂਕਿ ਹਮੇਸ਼ਾ ਹੀ ਸਾਡੀ ਵੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਤੁਹਾਨੂੰ ਜਗਾਇਆ ਜਾਵੇ, ਤੁਹਾਨੂੰ ਸਤਰਕ ਕੀਤਾ ਜਾਵੇ, ਨਹੀਂ ਤਾਂ ਫਿਰ ਬਾਅਦ ਦੇ ਵਿੱਚ ਜਿਵੇਂ ਕਹਿੰਦੇ ਆ ਕਿ ਅਬ ਪਛਤਾਇਆ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ, ਫਿਰ ਤਾਂ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੁੰਦੀ ਹੈ। ਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਇਸ ਵੀਡੀਓ ਉੱਤੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।